ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਰਾਵਣ ਦੀ ਮੌਤ ਹੋਣ ਵਾਲੀ ਸੀ, ਰਾਵਣ ਮਰਨ ਵਾਲਾ ਸੀ, ਰਾਵਣ ਵਿੱਚ ਥੋੜ੍ਹੇ ਜਿਹੇ ਸਾਹ ਬਚੇ ਸੀ, ਤਾਂ ਰਾਵਣ ਨੇ ਸ਼੍ਰੀ ਰਾਮਚੰਦਰ ਜੀ ਨੂੰ ਕੁਝ ਸਵਾਲ ਕੀਤੇ ਸੀ। ਰਾਵਣ ਕਹਿਣ ਲੱਗਾ ਕਿ ਤੁਸੀਂ ਮੇਰੇ ਕੁਝ ਸਵਾਲਾਂ ਦੇ ਜਵਾਬ ਦਿੰਦੇ ਜਾਓ। ਮੈਂ ਕੁੱਲ ਵਿੱਚ ਵੀ ਤੇਰੇ ਤੋਂ ਵੱਡਾ ਸੀ। ਤੂੰ ਛਤਰੀਏ, ਮੈਂ ਬ੍ਰਾਹਮਣ। ਮੇਰਾ ਕੁੱਲ ਤੇਰੇ ਤੋਂ ਵੱਡਾ ਹੈ, ਉੱਚਾ ਹੈ। ਨੰਬਰ 2, ਮੈਂ ਬਲ ਵਿੱਚ, ਮਤਲਬ ਕਿ ਸ਼ਕਤੀ ਵਿੱਚ ਵੀ ਤੇਰੇ ਤੋਂ ਵੱਡਾ ਸੀ, ਜਦ ਕਿ ਮੈਂ ਕੈਲਾਸ਼ ਪਰਬਤ ਨੂੰ ਆਪਣੇ ਹੱਥਾਂ ਨਾਲ ਚੱਕਿਆ ਹੋਇਆ ਹੈ। ਸ਼ਕਤੀ ਵਿੱਚ ਵੀ ਮੈਂ ਤੇਰੇ ਤੋਂ ਵੱਡਾ ਸੀ। ਨੰਬਰ 3, ਮੇਰੀ ਸੈਨਾ ਤੇਰੀ ਸੈਨਾ ਨਾਲੋਂ ਕਾਫੀ ਜ਼ਿਆਦਾ ਸੀ। ਤੂੰ ਬਾਂਦਰ ਭਾਲੂ ਲੈ ਕੇ ਆਇਆ ਹੈ, ਜਦ ਕਿ ਮੇਰੀ ਸੈਨਾ ਵਿੱਚ ਇਹੋ ਜਿਹੇ ਯੋਧੇ ਸੀ ਜਿਨ੍ਹਾਂ ਤੋਂ ਦੇਵਤੇ ਵੀ ਕੰਬਦੇ ਸੀ, ਦੇਵਤੇ ਵੀ ਡਰਦੇ ਸੀ। ਨੰਬਰ 4, ਮੇਰਾ ਰਾਜ ਤੇਰੇ ਰਾਜ ਨਾਲੋਂ ਕਈ ਗੁਣਾ ਵੱਡਾ ਹੈ। ਮੇਰੀ ਸੋਨੇ ਦੀ ਲੰਕਾ ਹੈ, ਤੇਰੇ ਰਾਜ ਨਾਲੋਂ ਮੇਰਾ ਰਾਜ ਬਹੁਤ ਵੱਡਾ ਹੈ। ਨੰਬਰ 5, ਜਦ ਕਿ ਤੂੰ ਮੇਰੀ ਹੀ ਧਰਤੀ ਤੇ ਲੜ ਰਿਹਾ ਹੈ ਅਤੇ ਮੈਨੂੰ ਹਰਾਇਆ ਹੈ, ਕਿਉਂਕਿ ਸਭ ਤੋਂ ਮੁਸ਼ਕਲ ਕੰਮ ਇਹ ਹੁੰਦਾ ਹੈ ਕਿਸੇ ਨੂੰ ਉਸ ਦੀ ਧਰਤੀ ਤੇ ਹਰਾਉਣਾ। ਇਹ ਸਭ ਤੋਂ ਜ਼ਿਆਦਾ ਮੁਸ਼ਕਲ ਕੰਮ ਹੁੰਦਾ, ਕਿਸੇ ਦੀ ਧਰਤੀ ਤੇ ਕਿਸੇ ਨੂੰ ਹਰਾਉਣਾ, ਇਹ ਸਭ ਤੋਂ ਬਹੁਤ ਹੀ ਮੁਸ਼ਕਲ ਕੰਮ ਹੁੰਦਾ ਹੈ। ਮੈਂ ਹਾਰ ਗਿਆ ਤੇ ਹੁਣ ਮੇਰੀ ਮੌਤ ਹੋਣ ਵਾਲੀ ਹੈ। ਤੂੰ ਮੈਨੂੰ ਇਹ ਦੱਸਦਾ ਜਾ ਕਿ ਮੈਂ ਹਾਰਿਆ ਕਿਉਂ, ਮੇਰੀ ਹਾਰ ਦਾ ਕਾਰਨ ਕੀ ਸੀ, ਬਸ ਇਹ ਗੱਲ ਮੈਨੂੰ ਦੱਸਦਾ ਜਾ। ਸ਼੍ਰੀ ਰਾਮਚੰਦਰ ਜੀ ਕਹਿਣ ਲੱਗੇ ਕਿ ਮੈਨੂੰ ਨਹੀਂ ਪਤਾ। ਰਾਵਣ ਕਹਿਣ ਲੱਗਾ, ਨਹੀਂ, ਤੈਨੂੰ ਇਸ ਪ੍ਰਸ਼ਨ ਦਾ ਉੱਤਰ ਦੇਣਾ ਹੀ ਪੈਣਾ ਹੈ, ਮੇਰੇ ਇਸ ਪ੍ਰਸ਼ਨ ਦਾ ਉੱਤਰ ਦਿੰਦਾ ਜਾ। ਤਾਂ ਉਸ ਸਮੇਂ ਸ਼੍ਰੀ ਰਾਮਚੰਦਰ ਜੀ ਨੇ ਉਸ ਦੇ ਪ੍ਰਸ਼ਨ ਦਾ ਉੱਤਰ ਇਉਂ ਦਿੱਤਾ ਸੀ। ਸ਼੍ਰੀ ਰਾਮਚੰਦਰ ਜੀ ਕਹਿਣ ਲੱਗੇ ਕਿ ਤੇਰੀ ਹਾਰ ਦਾ ਸਿਰਫ ਇੱਕੋ ਹੀ ਕਾਰਨ ਹੈ।
ਤੂੰ ਚਰਿੱਤਰਹੀਣ, ਮੈਂ ਚਰਿੱਤਰਵਾਨ, ਬਸ ਇਹੀ ਕਾਰਨ ਹੈ ਤੇਰੀ ਹਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।